ਇਸ ਵਕਤ ਅਸੀਂ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਮੌਜੂਦ ਹਾਂ। ਇੱਥੇ ਪੰਜਾਬੀ ਕਲਾਕਾਰ Rajvir Jawanda ਦਾ ਇਲਾਜ ਚੱਲ ਰਿਹਾ ਹੈ। ਅੱਜ ਚੌਥਾ ਦਿਨ ਹੈ, ਸ਼ਨੀਵਾਰ ਉਹ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ ਤੇ ਅੱਜ ਚੌਥੇ ਦਿਨ ਦਾ ਜਿਹੜਾ ਮੈਡੀਕਲ Bulletin ਆਇਆ, ਉਸ ਮੁਤਾਬਕ ਰਾਜਵੀਰ ਦੀ ਹਾਲਤ ਜੋ ਹੈ ਲਗਾਤਾਰ ਨਾਜ਼ੁਕ ਬਣੀ ਹੋਈ ਹੈ, ਪਰ ਫਿਰ ਵੀ ਲਗਾਤਾਰ ਇਲਾਜ ਚੱਲ ਰਿਹਾ ਹੈ, ਅਰਦਾਸਾਂ ਦਾ ਸਿਲਸਿਲਾ ਵੀ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਖੁੱਲਰ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਲਗਾਤਾਰ ਇਸ ਖਬਰ ਤੇ ਨਿਗਾਹ ਬਣਾ ਕੇ ਰੱਖੇ ਹੋਏ ਨੇ ਤੇ ਇਸ ਦੇ ਨਾਲ ਜੋ ਵੀ ਅਪਡੇਟ ਆ ਰਿਹਾ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਨੇ। ਮਨਪ੍ਰੀਤ, ਜੋ ਮੈਡੀਕਲ Bulletin ਆਇਆ ਹੈ ਉਹ ਕੀ ਕਹਿ ਰਿਹਾ ਪ੍ਰੋਪਰ?
ਮੈਡੀਕਲ Bulletin ਦੇ ਵਿੱਚ ਬੇਸਿਕਲੀ ਇਹੀ ਹੈ ਵੀ ਕੰਡੀਸ਼ਨ ਹਾਲੇ ਕ੍ਰਿਟੀਕਲ ਹੈ, ਸਟੇਬਲ ਕਰਨ ਦੀ ਕੋਸ਼ਿਸ਼ ਕਰ ਰਹੇ, ਕਲੋਜ਼ ਮੋਨੀਟਰਿੰਗ ਚੱਲ ਰਹੀ ਹੈ। ਜਿੱਦਾਂ ਅਸੀਂ ਸਤਾਈ ਤਰੀਕ ਤੋਂ ਇੱਥੇ ਕੰਟੀਨਿਊ ਫੋਰਟਿਸ ਹਸਪੀਟਲ ਤੋਂ ਅਪਡੇਟਸ ਸ਼ੇਅਰ ਕਰ ਰਹੇ ਹਾਂ, ਹੈਲਥ ਅਪਡੇਟਸ Rajvir Jawanda ਦੇ, ਤੇ ਡੇਲੀ ਜਿਹੜਾ ਮੈਡੀਕਲ Bulletin ਆ ਰਿਹਾ ਉਸ ਦੇ ਵਿੱਚ ਇਹੀ ਚੀਜ਼ ਆ ਰਹੀ ਕਿ ਕਲੋਜ਼ ਮੋਨੀਟਰਿੰਗ ਚੱਲ ਰਹੀ ਹੈ, ਹਰਕਤ ਹੋ ਰਹੀ ਹੈ, ਕਿਤੇ ਨਾ ਕਿਤੇ ਪੋਜ਼ਿਟਿਵਿਟੀ ਆ ਰਹੀ ਹੈ, ਰਿਸਪੌਂਸ ਆ ਰਿਹਾ। ਜਿੱਦਾਂ ਅਸੀਂ ਪਹਿਲਾਂ ਦੇਖਿਆ ਬਲੱਡ ਪ੍ਰੈਸ਼ਰ ਨਾਰਮਲ ਹੈ, ਉਹਨਾਂ ਦੀ ਪਲਸ ਰੇਟ ਨਾਰਮਲ ਆ, ਹਾਰਟ ਬੀਟ ਪਹਿਲਾਂ ਨਾਲੋਂ ਕਾਫੀ ਬੈਟਰ ਹੋਈ ਹੈ। ਔਰ ਅੱਜ ਦੀ ਰਿਪੋਰਟ ਦੇਖ ਕੇ ਫਿਰ ਅਰਦਾਸਾਂ ਦਾ ਸਿਲਸਿਲਾ ਕੰਟੀਨਿਊ ਹੈ। ਜਦੋਂ ਅਸੀਂ ਦੇਖਦੇ ਹਾਂ ਕ੍ਰਿਟੀਕਲ ਕੰਡੀਸ਼ਨ ਆ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਆਸ ਹੈ ਸਭ ਨੂੰ, ਕਿਉਂਕਿ ਹਰ ਕੋਈ ਅਰਦਾਸ ਕਰ ਰਿਹਾ ਹੈ। ਕੋਨੇ-ਕੋਨੇ ਵਿੱਚ ਆਪਣੇ ਪੰਜਾਬ ਤੋਂ ਬਾਹਰ ਲੋਕ ਜਿਹੜੇ Rajvir Jawanda ਨੂੰ ਨਹੀਂ ਵੀ ਜਾਣਦੇ, ਉਹ ਵੀ ਅਰਦਾਸ ਕਰ ਰਹੇ ਨੇ, ਤੇ ਇੰਨੀਆਂ ਅਰਦਾਸਾਂ ਹੋ ਰਹੀਆਂ ਨੇ ਤਾਂ ਅਰਦਾਸ ਡੈਫੀਨੇਟਲੀ ਕਬੂਲ ਹੋਊਗੀ, ਕੋਈ ਮਿਰੈਕਲ ਹੋਊਗਾ, ਇਹ ਆਪਾਂ ਸਾਰੇ ਸ਼ੋਰ ਹਾਂ ਇਸ ਚੀਜ਼ ਲਈ। ਕਿਉਂਕਿ ਜਦੋਂ ਕੋਈ ਵੀ ਸੈਲੀਬ੍ਰਿਟੀ ਬਾਹਰ ਆਉਂਦਾ, ਅਸੀਂ ਉਹਨਾਂ ਦੀ ਜ਼ੁਬਾਨ ਤੋਂ ਇਹੀ ਸੁਣਦੇ ਹਾਂ ਕਿ ਹੁਣ ਉਹ ਬੈਟਰ ਨੇ, ਪਰ ਅਰਦਾਸਾਂ ਲੱਗ ਰਹੀਆਂ ਨੇ, ਤੁਸੀਂ ਜਿੰਨੀ ਹੋ ਸਕਦੀ ਹੈ ਅਰਦਾਸ ਕਰੋ। ਕਿਉਂਕਿ Rajvir Jawanda ਇਹੋ ਜਿਹੇ ਆਰਟਿਸਟ ਸੀ ਜਿਨ੍ਹਾਂ ਦੀ ਕਦੇ ਕੋਈ ਕੰਟਰੋਵਰਸੀ ਨਹੀਂ ਅਸੀਂ ਸੁਣੀ। ਸਟੇਜ 'ਤੇ ਹਮੇਸ਼ਾ ਉਹਨਾਂ ਨੇ ਫੋਕ ਸਿੰਗਿੰਗ ਕੀਤੀ ਹੈ। ਉਹਨਾਂ ਦੇ ਡਰੈਸਿੰਗ ਸੈਂਸ ਦੀ ਗੱਲ ਕਰੀਏ ਤਾਂ ਹਮੇਸ਼ਾ ਪੰਜਾਬੀ ਪਹਿਰਾਵੇ ਦੇ ਵਿੱਚ ਨਜ਼ਰ ਆਏ ਨੇ। ਉਹਨਾਂ ਨੇ ਪੰਜਾਬ ਨੂੰ ਆਪਣੇ ਨਾਲ ਜੋੜ ਕੇ ਰੱਖਿਆ, ਆਪਣੀ ਆਵਾਜ਼ ਦੇ ਨਾਲ ਜੋੜ ਕੇ ਰੱਖਿਆ, ਕਿਉਂਕਿ ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਸਕੂਨ ਸੀ। ਉਹਨਾਂ ਨੇ ਸਕੂਨ ਗਾਣਾ ਦਿੱਤਾ ਪੰਜਾਬ ਨੂੰ, ਸੁਪਰ ਡੁਪਰ ਹਿੱਟ ਹੋਇਆ। ਕੰਗਣੀ ਦੇ ਨਾਲ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਉਹ ਪਹਿਲਾਂ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੱਸ ਕੇ ਹਟੇ ਹਨਾ, ਕਰੀਅਰ ਬਣਾਉਣਾ ਚਾਹੁੰਦੇ ਸੀ ਆਪਣਾ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬ ਐਜ਼ ਅ ਸਿੰਗਰ, ਔਰ ਉਹਨਾਂ ਨੇ ਬਣਾਇਆ। ਉਨ ਮਤਲਬ ਅਸੀਂ ਅਗਰ ਦੇਖੀਏ ਨਾ ਪੰਜਾਬ ਦੇ ਵਿੱਚ ਅਖਾੜੇ ਕਿੰਨਾ ਕਲਾਕਾਰਾਂ ਦੇ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚੋਂ Rajvir Jawanda ਦਾ ਇੱਕ ਨਾਮ ਹੈ। ਸੋ ਸਟੇਜ ਮਿਸ ਕਰ ਰਹੀ ਹੈ ਰਾਜਵੀਰ ਨੂੰ, ਰਾਈਟ, ਮਾਈਕ ਮਿਸ ਕਰ ਰਿਹਾ ਹੈ, ਫੋਕ ਸਿੰਗਿੰਗ ਰਾਜਵੀਰ ਨੂੰ ਮਿਸ ਕਰ ਰਹੀ, ਕਿਉਂਕਿ ਰਾਜਵੀਰ ਦੀ ਜਿਹੜੀ ਗਾਇਕੀ ਆ ਕੋਨੇ-ਕੋਨੇ ਤੱਕ ਲੋਕ ਜਿਹੜੇ ਨੇ ਉਸ ਚੀਜ਼ ਨੂੰ ਪਸੰਦ ਕਰਦੇ ਨੇ। ਇਹਨਾਂ ਨੇ ਦਿਲਾਂ ਦੇ ਵਿੱਚ ਘਰ ਕੀਤਾ ਲੋਕਾਂ ਦੇ। ਤੇ ਪੰਜਾਬ ਪੁਲਿਸ ਦੀ ਨੌਕਰੀ ਕਰਦੇ ਸੀ ਪਹਿਲਾਂ। ਇਹ ਛੇ ਫੁੱਟ ਹਾਈਟ ਦਾ ਗੱਭਰੂ ਜਵਾਨ ਇਸ ਸਿਚੁਏਸ਼ਨ ਦੇ ਵਿੱਚ ਹੈ। ਅਗਰ ਉਹ ਅੱਜ ਸਟੇਬਲ ਨੇ, ਉਹਨਾਂ ਦੀ ਰਿਪੋਰਟਸ ਦੇ ਵਿੱਚ ਅਗਰ ਪੋਜ਼ਿਟਿਵਿਟੀ ਆ ਰਹੀ ਹੈ, ਕਿਤੇ ਨਾ ਕਿਤੇ ਪਲੱਸ ਪੁਆਇੰਟ ਉਹਨਾਂ ਦੀ ਹੈਲਥ, ਉਹਨਾਂ ਦੀ ਫਿਟਨੈਸ ਵੀ ਹੈ, ਕਿਉਂਕਿ ਉਹ ਫਿਟਨੈਸ ਬਹੁਤ ਮੇਨਟੇਨ ਕਰਕੇ ਰੱਖਦੇ ਸੀਗੇ ਆਪਣੀ। ਸੋ ਬਾਕੀ ਉਮੀਦ ਹੈ ਔਰ ਇੱਕ ਆਸ ਲੈ ਕੇ ਅਸੀਂ ਸਾਰੇ ਇੱਥੇ ਵੇਟ ਕਰਦੇ ਹਾਂ ਕਿ ਕਦੋਂ ਸਾਨੂੰ ਅਪਡੇਟ ਮਿਲੇ ਕਿ ਰਾਜਵੀਰ ਬਹੁਤ ਬੈਟਰ ਹੋ ਗਏ ਨੇ ਔਰ ਡਿਸਚਾਰਜ ਉਹਨਾਂ ਦਾ ਹੋਣ ਵਾਲਾ ਹੈ, ਘਰੇ ਜਾਣ ਵਾਲੇ ਨੇ, ਕਿਉਂਕਿ ਪਰਿਵਾਰ ਵੀ ਹੁਣ ਸਟੇਬਲ ਹੈ ਕਾਫੀ ਅੰਦਰ। ਤੇ ਪੋਜ਼ਿਟਿਵਿਟੀ ਹਮੇਸ਼ਾ ਅਸੀਂ ਸਪਰੈਡ ਕਰਨੀ, ਕਿਉਂਕਿ ਅਸੀਂ ਪੋਜ਼ਿਟਿਵ ਰਹਾਂਗੇ ਤਾਂ ਹੀ ਉਹਨਾਂ ਦਾ ਪਰਿਵਾਰ ਜਿਹੜਾ ਪੋਜ਼ਿਟਿਵ ਰਹੇਗਾ। ਸੋ ਉਮੀਦਾਂ ਕਾਇਮ ਨੇ, ਉਹਨਾਂ ਦੀ ਅਰਦਾਸਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਕਿਉਂਕਿ ਉਹਨਾਂ ਦੇ ਫੈਨਸ ਦੂਰੋਂ ਦੂਰੋਂ ਨੰਗੇ ਪੈਰੀ ਚੱਲ ਕੇ ਆ ਰਹੇ ਨੇ ਅਰਦਾਸਾਂ ਕਰਕੇ। ਇੱਥੇ ਦੇਗ ਵੰਡੀ ਜਾ ਰਹੀ ਹੈ, ਫਿਰ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ, ਰਾਜਵੀਰ ਦੇ ਘਰੇ ਪਾਠ ਰਖਵਾਇਆ, ਆਈਸੀਯੂ ਦੇ ਵਿੱਚ ਕਲਾਕਾਰ ਪਾਠ ਕਰਕੇ ਜਾ ਰਹੇ ਨੇ, ਆਈਸੀਯੂ ਦੇ ਬਾਹਰ ਪਾਠ ਕਰ ਰਹੇ ਨੇ ਸਾਰੇ। ਸੋ ਇੰਨੀਆਂ ਜ਼ਿਆਦਾ ਅਰਦਾਸਾਂ ਉਹਨਾਂ ਦੇ ਲਈ ਹੋ ਰਹੀਆਂ ਨੇ, ਤਾਂ ਕਿਵੇਂ ਕੋਈ ਮਿਰੈਕਲ ਨਹੀਂ ਹੋਊਗਾ?
ਬਿਲਕੁਲ, ਹਰ ਦਿਨ ਜੋ ਹੈ ਉਹਨਾਂ ਦੀ ਸਿਹਤ ਬੈਟਰ ਹੋ ਰਹੀ ਹੈ ਤੇ ਹਾਲਾਂਕਿ ਮੈਡੀਕਲ ਰਿਪੋਰਟ ਇਹ ਕਹਿ ਰਹੀ ਨਾਜ਼ੁਕ ਹੈ, ਕਿਉਂਕਿ ਜਿੰਨਾ ਵੱਡਾ ਜੋ ਹੈ ਸੜਕ ਹਾਦਸੇ ਦਾ ਰਾਜਵੀਰ ਸ਼ਿਕਾਰ ਹੋਏ ਨੇ।
ਬਿਲਕੁਲ ਬਿਲਕੁਲ। ਦੇਖੋ, ਹਰ ਚੀਜ਼ ਟਾਈਮ ਲੈਂਦੀ ਹੈ, ਬਹੁਤ ਕਲੋਜ਼ ਮੋਨੀਟਰਿੰਗ ਚੱਲ ਰਹੀ, ਜਿੱਦਾਂ ਅਸੀਂ ਪਹਿਲਾਂ ਵੀ ਡਿਸਕਸ਼ਨ ਕੀਤੀ ਹੈ। ਸੋ ਇਸ ਚੀਜ਼ ਦੇ ਲਈ ਡਾਕਟਰਸ ਵੀ ਟਾਈਮ ਲੈਣਗੇ, ਕਿਉਂਕਿ ਬਹੁਤ ਬਰੀਕੀ ਦੇ ਨਾਲ, ਕਿਉਂਕਿ ਸੱਟ ਬਹੁਤ ਲੱਗੀ ਹੈ ਰਾਜਵੀਰ ਨੂੰ, ਬਹੁਤ ਜ਼ਿਆਦਾ। ਕੋਈ ਇੱਕ ਇਸ਼ੂ ਨਹੀਂ ਹੈ, ਕੋਈ ਇੱਕ ਪ੍ਰੋਬਲਮ ਨਹੀਂ ਹੈ, ਬਹੁਤ ਜ਼ਿਆਦਾ ਪ੍ਰੋਬਲਮ ਹੈ, ਜਿਸ ਨੂੰ ਇੱਕ ਇੱਕ ਕਰਕੇ ਸੌਰਟ ਆਊਟ ਕਰ ਰਹੇ ਨੇ ਤੇ ਵੀ ਰੀਅਲੀ ਵਿਸ਼ ਕਿ ਉਹ ਜਲਦੀ ਠੀਕ ਹੋਣਗੇ ਡੈਫੀਨੇਟਲੀ।
ਬਿਲਕੁਲ, ਫੈਨਸ ਦੀਆਂ ਵੀ ਸਭ ਦੀਆਂ ਨਿਗਾਹਾਂ ਰਾਜਵੀਰ ਤੇ ਨੇ, ਪੂਰੇ ਪੰਜਾਬ ਦੀਆਂ, ਹਰ ਪੰਜਾਬੀ ਦੀਆਂ, ਕਿ ਛੇਤੀ ਠੀਕ ਹੋਣ, ਸਿਹਤਯਾਬੀ ਨੂੰ ਲੈ ਕੇ ਅਰਦਾਸਾਂ ਚੱਲ ਰਹੀਆਂ ਨੇ। ਅਸੀਂ ਇੰਨਾ ਭਾਵੁਕ ਹੋ ਜਾਂਦੇ ਹਾਂ, ਪਰਿਵਾਰ ਵਾਲਿਆਂ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਹੋਊਗਾ ਅੰਦਰ, ਆਪਣੇ ਬੇਟੇ ਨੂੰ ਇਸ ਤਰ੍ਹਾਂ ਦੇਖਣਾ, ਮਦਰ ਦਾ, ਵਾਈਫ ਦਾ, ਕਿੰਨਾ ਚੈਲੰਜਿੰਗ ਸਿਚੁਏਸ਼ਨ ਹੋ ਜਾਂਦੀ।
ਬਿਲਕੁਲ, ਉਹਦੇ ਲਈ ਹੀ ਅਸੀਂ ਪੋਜ਼ੀਟਿਵਿਟੀ ਸਪਰੈਡ ਕਰ ਰਹੇ ਤਾਂ ਕਿ ਫੈਮਿਲੀ ਅੰਦਰ ਪੋਜ਼ੀਟਿਵ ਰਹੇ, ਕਿਉਂਕਿ ਬੈਕ ਟੂ ਬੈਕ ਉਹਨਾਂ ਦੀ ਫੈਮਿਲੀ ਦੇ ਵੱਲੋਂ ਸਕਰੋਲ ਕੀਤੀਆਂ ਜਾ ਰਹੀਆਂ ਨਿਊਜ਼। ਉਹ ਨੈਗੇਟਿਵਿਟੀ ਬਿਲਕੁਲ ਬਰਦਾਸ਼ਤ ਨਹੀਂ ਕੋਈ ਕਰਦਾ ਔਰ ਨੈਗੇਟਿਵਿਟੀ ਫੈਲਾਉਣ ਦੀ ਕੋਈ ਤੁਕ ਵੀ ਨਹੀਂ, ਕਿਉਂਕਿ ਰਾਜਵੀਰ ਠੀਕ ਹੈ, ਹੀ is fine ਨਾਓ। ਤੇ ਅਸੀਂ ਵੀ ਵਿਸ਼ ਕਰ ਰਹੇ ਹਾਂ ਕਿ ਫਟਾਫਟ ਰਾਜਵੀਰ ਦੇ ਵੱਲੋਂ ਹੈ ਨਾ ਕੋਈ ਆਪਾਂ ਨੂੰ ਵਧੀਆ ਅਪਡੇਟ ਮਿਲੇ, ਤਾਂ ਕਿ ਸਾਰਿਆਂ ਦੇ ਚਿਹਰੇ ਖਿਲਣ, ਕਿਉਂਕਿ ਬਹੁਤ ਮਾਯੂਸੀ ਸੀਗੀ ਪਹਿਲੇ ਦਿਨ ਜਦੋਂ ਅਸ ਆਪਾਂ ਨੂੰ ਅਪਡੇਟ ਅਪਡੇਟ ਮਿਲੀ ਕਿ ਰਾਜਵੀਰ ਦਾ ਹਾਦਸਾ ਹੋ ਗਿਆ, ਐਕਸੀਡੈਂਟ ਹੋ ਗਿਆ। ਆਪਾਂ ਸਾਰੇ ਜਾਣਦੇ ਹਾਂ ਰਾਜਵੀਰ ਬਹੁਤ ਸਾਰੀ ਬਾਈਕ ਰਾਈਡਿੰਗ ਦਾ ਸ਼ੌਂਕ ਰੱਖਦੇ ਨੇ, ਬਹੁਤ ਸਾਰੀਆਂ ਬਾਈਕਸ ਨੇ ਉਹਨਾਂ ਦੇ ਕੋਲ। ਆਹ ਪਿਛਲੇ ਮਹੀਨੇ ਉਹਨਾਂ ਨੇ ਜਿਹੜੀ ਬਾਈਕ ਲਈ ਹੈ ਬੀ ਐਮ ਡਬਲਿਊ, ਸਤਾਈ ਲੱਖ ਦੀ ਬਾਈਕ ਹੈ। ਔਰ ਤੁਸੀਂ ਇੱਕ ਚੀਜ਼ ਦੇਖੋ ਅਰਸ਼ਦੀਪ, ਕਿ ਬਾਈਕ ਨੂੰ ਝਰੀਟ ਵੀ ਨਹੀਂ ਆਈ, ਔਰ ਹਾਦਸਾ ਹੁੰਦਾ ਹੈ ਤਾਂ ਅਵਾਰਾ ਪਸ਼ੂਆਂ ਦੇ ਕਰਕੇ ਹੁੰਦਾ ਹੈ। ਬਾਕੀ ਇਹ ਪਰਮਾਤਮਾ ਦੇ ਰੰਗ ਨੇ। ਉਮੀਦ ਕਰਦੇ ਹਾਂ ਕਿ ਰਾਜਵੀਰ ਜਲਦੀ ਠੀਕ ਹੋਣਗੇ, ਕਿਉਂਕਿ ਹੁਣ ਹੁਣ ਪੋਜ਼ੀਟਿਵ ਹੈ ਸਾਰਾ ਕੁਝ।
ਸਿਹਤਯਾਬੀ ਨੂੰ ਲੈ ਕੇ ਜੋ ਹੈ ਲਗਾਤਾਰ ਅਰਦਾਸਾਂ ਹੋ ਰਹੇ। ਬਹੁਤ ਬਹੁਤ ਧੰਨਵਾਦ ਮਨਪ੍ਰੀਤ ਇਸ ਤਮਾਮ ਜਾਣਕਾਰੀ ਦੇ ਲਈ। ਸੋ ਮਨਪ੍ਰੀਤ ਲਗਾਤਾਰ ਇਸ ਖਬਰ ਤੇ ਨਿਗਾਹ ਬਣਾ ਕੇ ਰੱਖੇ ਹੋਏ ਨੇ ਤੇ ਸਾਡੀ ਵੀ ਕੋਸ਼ਿਸ਼ ਇਹੀ ਹੈ ਕਿ ਠੀਕ ਖਬਰ ਤੁਹਾਡੇ ਤੱਕ ਪਹੁੰਚੇ। ਅਸੀਂ ਇਹੀ ਕਹਾਂਗੇ ਕਿ ਜੋ ਅਫਵਾਹਾਂ ਚੱਲ ਰਹੀਆਂ ਨੇ ਉਸ ਤੇ ਵਿਸ਼ਵਾਸ ਨਾ ਕਰੋ। ਲਗਾਤਾਰ ਮੈਡੀਕਲ Bulletin ਹਰ ਦਿਨ ਦਾ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਇਸ ਵਕਤ ਜੋ ਹੈ ਸਭ ਇਹੀ ਚਾਹੁੰਦੇ ਨੇ ਕਿ ਰਾਜਵੀਰ ਛੇਤੀ ਸਿਹਤਯਾਬ ਹੋਣ। ਸਭ ਦੀਆਂ ਨਿਗਾਹਾਂ ਜੋ ਨੇ ਇਸ ਵਕਤ ਰਾਜਵੀਰ ਤੇ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਸੋਨੀ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ।